ਸੀ ਕਿ ਕ੍ਰਿਕਟਰ Shreyas lyer ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਤਾਂ ਇਸ ਮੌਕੇ Shreyas lyer ICU ਦੇ ਵਿੱਚ ਭਰਤੀ ਨੇ। ਤਾਂ ਸਿਡਨੀ ਮੈਚ ਦੇ ਦੌਰਾਨ ਉਹਨਾਂ ਦੇ ਸੱਟ ਲੱਗੀ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਤਾਂ ਦੱਸਦੇ ਕਿ ਆਈਸੀਯੂ ਦੇ ਵਿੱਚ ਭਰਤੀ ਨੇ ਇਸ ਮੌਕੇ ਕ੍ਰਿਕਟਰ Shreyas lyer। ਤਾਂ ਆਈਪੀਐਲ ਦੇ ਦੌਰਾਨ Shreyas lyer ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਏ ਸੀ, ਤਾਂ ਸਰਪੰਚ ਸਾਹਿਬ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਣ ਲੱਗਿਆ ਸੀ। ਦੱਸਦੀਏ ਕਿ ਜੋ Shreyas lyer ਨੇ ਇਸ ਦੌਰਾਨ ਆਸਟ੍ਰੇਲੀਆ ਦੌਰੇ ਦੇ ਉੱਪਰ ਸਨ ਤੇ ਪਿਛਲੇ ਮੈਚ ਦੇ ਦੌਰਾਨ ਜੋ ਆਖਰੀ ਵਨਡੇ ਮੈਚ ਖੇਡਿਆ ਗਿਆ ਸੀ ਭਾਰਤ ਅਤੇ ਆਸਟ੍ਰੇਲੀਆ ਦੇ ਵਿਚਕਾਰ, ਉਸ ਮੁਕਾਬਲੇ 'ਚ ਇੱਕ ਕੈਚ ਫੜਦੇ ਦੌਰਾਨ ਉਹ ਹੇਠਾਂ ਡਿੱਗਦੇ ਆ, ਜਿਸ ਤੋਂ ਬਾਅਦ ਉਹਨਾਂ ਦੀਆਂ ਪਸਲੀਆਂ ਦੇ ਵਿੱਚ ਜਿਹੜੀ ਸੱਟ ਲੱਗਦੀ ਆ। ਤਾਂ ਇਸ ਸੱਟ ਦੇ ਚੱਲਦਿਆਂ ਹੁਣ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਵਾਉਣਾ ਪਿਆ ਵਾ। ਦੱਸਦੀ ਕਿ ਇਸ ਮੌਕੇ ਉਹਨਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ। ਤਾਂ ਇਸ ਮੌਕੇ ਕ੍ਰਿਕਟ ਦੇ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਦੀ ਕਿ ਕ੍ਰਿਕਟਰ Shreyas lyer ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਤਾਂ ਇਸ ਮੌਕੇ Shreyas lyer ICU ਦੇ ਵਿੱਚ ਭਰਤੀ ਨੇ। ਤਾਂ ਸਿਡਨੀ ਮੈਚ ਦੇ ਦੌਰਾਨ ਉਹਨਾਂ ਦੇ ਸੱਟ ਲੱਗੀ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਵਾ। ਤਾਂ ਦੱਸਦੇ ਕਿ ਆਈਸੀਯੂ ਦੇ ਵਿੱਚ ਭਰਤੀ ਨੇ ਇਸ ਮੌਕੇ ਕ੍ਰਿਕਟਰ Shreyas lyer। ਤਾਂ ਆਈਪੀਐਲ ਦੇ ਦੌਰਾਨ Shreyas lyer ਕਾਫੀ ਜ਼ਿਆਦਾ ਚਰਚਾ ਦੇ ਵਿੱਚ ਆਏ ਸੀ, ਤਾਂ ਸਰਪੰਚ ਸਾਹਿਬ ਦੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਣ ਲੱਗਿਆ ਸੀ। ਦੱਸਦੀਏ ਕਿ ਜੋ Shreyas lyer ਨੇ ਇਸ ਦੌਰਾਨ ਆਸਟ੍ਰੇਲੀਆ ਦੌਰੇ ਦੇ ਉੱਪਰ ਸਨ ਤੇ ਪਿਛਲੇ ਮੈਚ ਦੇ ਦੌਰਾਨ ਜੋ ਆਖਰੀ ਵਨਡੇ ਮੈਚ ਖੇਡਿਆ ਗਿਆ ਸੀ ਭਾਰਤ ਅਤੇ ਆਸਟ੍ਰੇਲੀਆ ਦੇ ਵਿਚਕਾਰ, ਉਸ ਮੁਕਾਬਲੇ 'ਚ ਇੱਕ ਕੈਚ ਫੜਦੇ ਦੌਰਾਨ ਉਹ ਹੇਠਾਂ ਡਿੱਗਦੇ ਆ, ਜਿਸ ਤੋਂ ਬਾਅਦ ਉਹਨਾਂ ਦੀਆਂ ਪਸਲੀਆਂ ਦੇ ਵਿੱਚ ਜਿਹੜੀ ਸੱਟ ਲੱਗਦੀ ਆ। ਤਾਂ ਇਸ ਸੱਟ ਦੇ ਚੱਲਦਿਆਂ ਹੁਣ ਉਹਨਾਂ ਨੂੰ ਹਸਪੀਟਲ ਦੇ ਵਿੱਚ ਜਿਹੜਾ ਦਾਖਲ ਕਰਵਾਉਣਾ ਪਿਆ ਵਾ। ਦੱਸਦੀ ਕਿ ਇਸ ਮੌਕੇ ਉਹਨਾਂ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ।